ਦੋਸਤੋ, ਮੌੜ ਮੰਡੀ ਦਾ ਨਗੀਨਾ ਹੋਰ ਦਿਖਾਉਂਦੇ ਆ ਤੁਹਾਨੂੰ। ਦਰਮਿਆਨੇ ਕੱਦ ਕਾਠ ਚ ਹੈ ਮੱਝ ਦੀ, ਲੰਬਾਈ ਬਹੁਤ ਆ, ਹਵਾਨਾ ਦੇਖਣ ਵਾਲਾ ਥੱਲੇ ਤੋਂ। ਲੇਵਾ ਦੇਖ ਲਓ ਦੋਸਤੋ, ਥਣ ਥੁਣ ਦੇਖ ਲਿਓ, ਪੂਰੀ ਜ਼ਬਰਦਸਤ ਝੋਟੀ ਆ। ਚਲਾ ਦੇ ਇਹਨੂੰ, ਲੰਬੀ ਚਲਾ ਦੇ ਉੱਥੇ ਤੱਕ। ਬਾਹ ਮੋੜ ਲਾ ਬਾਈ, ਇੱਧਰ ਨੂੰ ਮੋੜ।
ਕੀ ਮੁੱਲ ਕਰਦਾ ਬਾਈ?
ਬਾਹ ਬੰਨ ਲਾ ਬਾਈ। ਤੇ ਆਜੋ ਦੋਸਤੋ, ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸੋ ਬਾਈ ਜੀ।
ਨਾਮ ਰਾਜਵੰਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਆਪਣਾ ਜੌੜਾ ਮਾਜਰਾ ਜੀ, ਜ਼ਿਲ੍ਹਾ ਪਟਿਆਲਾ।
ਬੜੀ ਦੂਰੋਂ ਆਇਆ ਬਾਈ।
ਇਹ ਮੈਂਹ ਚੰਗੀ ਆ ਯਾਰ।
ਠੀਕ ਹੈ, ਕਿੰਨੇ ਜਾਨਵਰ ਲਏ ਹੋ ਅੱਜ?
ਅੱਜ ਦੋ ਜਾਨਵਰ ਲੈ ਆਇਆ ਬਾਈ, ਇੱਕ ਗਾਈ ਆ ਵੀਰੇ।
ਇੱਕ ਆ ਗਾਈ ਆ। ਅੱਛਾ, ਵਪਾਰ ਦਾ ਹੀ ਕੰਮ ਆ ਬਾਈ।
ਹਾਂ ਬਾਈ, ਵਪਾਰ ਦਾ ਕੰਮ।
ਕਿੰਨਵੇਂ ਸੂਏ ਝੋਟੀ ਇਹ?
ਇਹ ਬਾਈ ਦੂਜਾ ਸੂਆ ਇਹਦਾ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਅੱਜ ਬਾਈ 11ਵਾਂ ਦਿਨ ਹੈ।
ਬੋਲੀ ਕਿੰਨੀ ਕੁ ਹੋਊ ਹੁਣ?
ਬਾਈ ਬੋਲੀ ਹੋਊਗੀ ਇਹਦੇ ਹਲੇ 11-12 ਕਿਲੋ।
11 12।
ਹਾਂ
ਬਾਈ ਬੜੀ ਯਾਰ ਸਹੀ ਜੀ ਜਾਣਕਾਰੀ ਦੇ ਰਿਹਾ, ਵਪਾਰੀ ਤਾਂ ਕਹਿੰਦੇ ਨੇ 15 16 ਹੋਊਗੀ।
ਨਹੀਂ ਵੀਰੇ, ਦੁੱਧ ਕਰੂਗੀ 20 ਪਲੱਸ। ਹਲੇ ਅੱਧੀ ਚੋਈ ਵੀ ਹੈ ਕੱਲ ਦੀ, ਇਹ 4 ਵਜੇ ਦੀ ਚੋਈ ਹੋਈ ਆ ਮੈਂ।
ਅੱਛਾ ਜੀ,
ਹਾਂ, ਮੁੱਲ ਕਰਦੇ ਵੀਰੇ 180
ਕਿੰਨੇ ਦੀ ਹੋ ਜੂ ਬਾਈ ਇਹ?
ਬਾਈ, 170 ਹੀ ਦੇ ਦਾਂਗੇ ਲਾਸਟ।
ਕਿੰਨੇ ਦੀ ਦੇਣੀ ਹੈ ਜਾਇਜ਼?
ਦੋਸਤੋ, ਬਾਈ ਕੋਲ ਬੰਦਾ ਲੈਣ ਵਾਲਾ ਵੀ ਆ ਗਿਆ, ਦੇਖ ਲਓ ਕੀ ਬਣਦੇ ਆ। ਤੇ ਬਾਕੀ ਦੋਸਤੋ, ਮੱਝ ਇੱਕ ਵਾਰ ਫੇਰ ਦਿਖਾ ਦੇਣਾ ਤੁਹਾਨੂੰ, ਸਾਰੀ ਚੰਗੀ ਹੈ। ਬਾਈ ਪਟਿਆਲੇ ਜ਼ਿਲ੍ਹੇ ਚੋਂ ਆਇਆ, ਦੂਰੋਂ ਬਹੁਤ ਲੈ ਕੇ ਆਇਆ ਝੋਟੀ। ਤੇ ਬਾਕੀ ਝੋਟੀ ਹੈਗੀ ਚੰਗੀ ਆ ਸਾਰੀ ਦੋਸਤੋ। ਬਾਈ ਨੰਬਰ ਬੋਲ ਦਿਓ ਆਪਣਾ।
ਨੰਬਰ ਬਾਈ 98881 09817।
ਹਾਂਜੀ, ਠੀਕ ਆ ਜੀ। ਬਾਈ ਕਿੱਥੇ ਰਹਿ ਜਾਂਦਾ ਪਿੰਡ ਇਹ ਜੇ ਆਪਾਂ ਪਟਿਆਲਾ ਰੋਡ ਤੇ ਗੱਲ ਕਰੀਏ?
ਇਹ ਆਪਣੇ ਪਟਿਆਲੇ ਤੋਂ ਵੀਰੇ ਇਹ 13 ਕਿਲੋਮੀਟਰ ਦੀ ਦੂਰੀ ਤੇ ਆ, ਸਮਾਣੇ ਦੇ ਕੋਲ।
ਠੀਕ ਆ ਬਾਈ, ਘਰੋਂ ਚਵਾ ਦਾਂਗੇ ਦੋ ਡੰਗ ਜੇ ਕੋਈ ਆਉਂਦਾ।
ਹਾਂ ਹਾਂ ਵੀਰੇ, ਚੁਆਈ ਕਰਾ ਕੇ ਫੇਰ ਦਵਾਂਗੇ।
ਠੀਕ ਆ ਜੀ।
ਓਕੇ।
ਬਾਕੀ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਹੋਰ ਦਿਖਾਉਣੇ ਆ ਝੋਟੀਆਂ ਤੁਹਾਨੂੰ ਮੌੜ ਮੰਡੀ ਦੀਆਂ। ਤਾਂ ਦੋਸਤੋ, ਬਾਈ ਮਿਲਿਆ ਮੰਡੀ 'ਚ ਇੱਕ, ਪੁੱਛਦੇ ਆ ਕੀ ਗੱਲਬਾਤ ਆ। ਕਿਹੜਾ ਪਿੰਡ ਆ ਬਾਈ?
ਬਾਲਿਆਂ ਵਾਲੀ ਹੈ ਬਾਈ।
ਵਪਾਰੀ ਆ ਜਾਂ ਘਰੇਲੂ ਆਦਮੀ ਆ?
ਨਾ ਨਾ, ਘਰੇਲੂ ਆਦਮੀ ਆ, ਦੁੱਧ ਪੀਣ ਵਾਸਤੇ।
ਦੁੱਧ ਪੀਣ ਵਾਸਤੇ ਲੈ ਕੇ ਆਏ। ਆਹ ਬੰਦਾ ਦਵਾ ਰਿਹਾ
ਹਾਂ।
ਬਾ, ਬੰਦਾ ਘੈਂਟ ਆ ਇਹ, ਵਧੀਆ ਦਵਾ ਦੂਗਾ ਬਾਈ। ਤੋਰ ਦੇ ਤੋਰ ਦੇ। ਦੋਸਤੋ, ਮੌੜ ਮੰਡੀ ਦੀ ਇੱਕ ਹੋਰ ਲੱਗੀਆਂ ਜ਼ਬਰਦਸਤ ਮੋਹਰਾ ਝੋਟੀ ਦਿਖਾਉਣ ਤੁਹਾਨੂੰ। ਚਲਾ ਦੇ ਚਲਾ ਦੇ ਲੰਬੀ, ਬਾ ਕਮਾਲ ਹੈ।
ਇੱਧਰ ਕਰ ਦਈਏ ਫੇਸ ਪੂਰਾ। ਤੇ ਆਜੋ ਦੋਸਤੋ, ਬਾਈ ਲਵੇ ਲੈ ਕੇ ਚੱਲਦੇ ਆ, ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਨਾਮ ਦੱਸੋ ਕੀ ਹੈ?
ਨੌ ਗਿਆ ਉਹ ਦੱਸ ਮੁੰਡਾ। ਇਹ ਮੁੰਡੇ ਨੇ ਹੀਰੋ ਤੋਂ ਜੀ, ਸਾਂਗ ਦਾ ਮੁੰਡਾ।
ਠੀਕ ਹੈ ਜੀ, ਮੱਝ ਇਹਨਾਂ ਦੀ ਆ, ਸੰਗ ਦੇ ਨੇ।
ਮਾੜਾ ਜਿਹਾ ਫੋਟੋ ਦਿਖਾ ਦੇ ਇਹਨੂੰ, ਮੰਡੀ ਤੇ ਪਹਿਲੀ ਵਾਰ ਆਇਆ ਨਾ ਇਹ।
ਅੱਛਾ, ਚੱਲ ਡਿਟੇਲ ਤੂੰ ਦੱਸ ਦੇ, ਕੋਈ ਨਹੀਂ।
ਦੁੱਧ ਹੈਗਾ 16 ਕਿਲੋ ਇਹਦੇ ਥੱਲੇ, ਮੈਂ ਥੱਲੇ ਸੂਈ ਆ ਹਫਤੇ ਦੇ ਉੱਤੇ, ਸੂਆ ਤੀਜਾ।
ਅੱਛਾ, ਕਿੰਨਵੇਂ ਸੂਏ? ਰੇਟ?
ਰੇਟ ਤਾਂ ਇਹਦਾ 1.20 ਮੰਗਦੇ ਨੇ।
ਰੇਟ ਤਾਂ ਬਾਹਲਾ ਮੰਗੀ ਜਾਂਦੇ ਨੇ, ਮੰਦਾ ਰਾਮ ਹੋ ਰਿਹਾ ਹੁਣ ਤਾਂ।
ਘਟਾ ਦੂਗਾ ਬੰਦਾ, ਘਟਾ ਦੂਆ ਇਹਦਾ ਹਰਖਿਆ ਖੜਾ, ਘਟਾ ਦੂਗਾ।
ਮੰਦਾ ਰਾਮ ਹੋ ਰਿਹਾ ਹੈ।
ਉਹ ਬੁੜੇ ਕਣੀ ਮਾਰਨੇਗਾ ਹਰਖਿਆ।
ਕਿੰਨੇ ਦੀ ਹੋ ਜੂ? ਫਿਕਸ ਰੇਟ ਦੱਸ ਤੂੰ।
ਲੱਖ ਦੀ ਦੇ ਦੂੰਗਾ ਇਹਦਾ, ਲੱਖ ਦੀ ਦੇ ਦੂੰਗਾ।
ਹੈਂ, ਅੰਦਰ ਹੋ ਜੂ?
ਕਰੂਗਾ ਇਹਦਾ ਮਾਨਦਾਨ ਹੋਰ ਵੀ।
ਨੰਬਰ ਬੋਲ,
ਨੰਬਰ ਦੱਸੋ ਮੁੰਡਾ ਕਿੰਨਾ ਤੇਰਾ?
8283007312, 8283073122, 12,
ਇੱਕ ਵਾਰੀ ਬੋਲ ਦੇ ਬਾਈ। 073 82830।
ਚਾਰ ਦਾ ਨੈਟ।
07312।
ਠੀਕ ਹੈ ਜੀ, ਚਲਾ ਦਿਓ ਜੀ,
ਕਿਹੜਾ ਚੈਨਲ ਆ ਬਾਈ ਦਾ?
ਵੀਡੀਓ ਬਣਾ ਦਈਏ, ਦੱਸ ਕੇ ਜਾਣਾ। ਦੋਸਤੋ, ਪੂਰੀ ਜ਼ਬਰਦਸਤ ਝੋਟੀ ਹੈ, ਬਿਲਕੁਲ ਬਲੈਕ ਹੈ ਤੇ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਇੱਧਰ ਤੋਂ ਹਵਾਨੇ ਤੇ ਨਾੜਾਂ ਦੇਖ ਸਕਦੇ ਹੋ, ਦੁੱਧ ਵਾਲੀ ਝੋਟੀ ਹੈ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਆ ਬੱਚਾ ਨਾਲ ਇਹਦੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਹੈ?
ਸਤਿ ਸ੍ਰੀ ਅਕਾਲ ਜੀ। ਨਾਮ ਸੁਖਮੰਦਰ ਸਿੰਘ ਜੀ।
ਵਪਾਰ ਦਾ ਹੀ ਕੰਮ ਆ ਜੀ?
ਨਹੀਂ ਜੀ, ਘਰ ਦੀ ਹੋਈ।
ਅੱਛਾ, ਘਰ ਦੀ ਝੋਟੀ ਲੈ ਕੇ ਆਏ ਮੰਡੀ ਦੇ।
ਹਾਂਜੀ ਹਾਂ।
ਕਿੰਨਵੇਂ ਸੂਏ ਝੋਟੀ ਜੀ ਇਹ?
ਤੀਜੇ ਸੂਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 20 ਕੁ ਦਿਨ ਜੀ।
ਦੁੱਧ ਕਿੰਨਾ ਜੀ ਇਸ ਟਾਈਮ?
ਹੈਗਾ 15 16 ਜੀ।
15 ਕਿਲੋ। ਰੇਟ ਜੀ?
ਖੁੱਲਾ ਖੁੱਲਾ ਜੀ।
ਰੇਟ
ਵਪਾਰੀਆਂ ਵਾਲਾ ਤਾਂ 16 17, ਘਰ ਵਾਲਾ ਆਪਣਾ 15।
ਨਹੀਂ, ਰੇਟ ਕਿੰਨਾ ਜੀ?
ਰੇਟ
ਫਿਕਸ ਰੇਟ ਦੱਸ ਦਿਓ ਜਿੰਨੇ ਦੀ ਵੇਚਣੀ ਹੈ।
1.15 ਜੀ ਰੇਟ ਤਾਂ।
ਰੇਟ ਜ਼ਿਆਦੇ ਆ ਜੀ, ਵੇਚਣ ਵਾਲੀ ਗੱਲ ਦੱਸ ਦਿਓ।
ਕਰ ਲਾਂਗੇ, ਕੋਈ ਨਹੀਂ, ਘੱਟ ਘੱਟ।
ਨੰਬਰ ਬੋਲ ਦਿਓ ਜੀ।
90415 ਜੀ।
ਹਾਂਜੀ,
51775 ਜੀ।
ਇੱਕ ਵਾਰੀ ਫਿਰ ਬੋਲੋ ਜੀ।
90415 ਜੀ।
ਹਾਂਜੀ,
51775 ਜੀ।
ਠੀਕ ਹੈ ਜੀ। ਦੋਸਤੋ, ਝੋਟੀ ਸਾਰੀ ਚੰਗੀ ਆ, ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ, ਸ਼ਕੀਨ ਆ ਝੋਟੀ ਪੂਰੀ। ਇੱਕ ਵਾਰੀ ਫੇਰ ਚਲਾ ਕੇ ਦਿਖਾਉਣੇ ਆ, ਐ ਨੂੰ ਲੰਬੀ ਚਲਾ ਦਿਓ ਜੀ ਝੋਟੀ। ਤੇ ਬਾਕੀ ਦੋਸਤੋ ਬਰੀਕੀਆਂ ਬਹੁਤ ਨੇ ਝੋਟੀ 'ਚ, ਥਣ ਲੇਵਾ ਦੇਖ ਸਕਦੇ ਹੋ। ਤੇ ਬਾਕੀ ਲਾਣੇਦਾਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਹੈ। ਬਾਹ ਮੋੜ ਲਓ ਜੀ।
ਠੀਕ ਆ ਜੀ, 15 ਕਿਲੋ ਖੁੱਲਾ ਜੀ। ਆਪਣੇ ਘਰ ਵਾਲਾ, ਘਰ ਵਾਲਾ ਜੀ।
15 ਕਿਲੋ ਦੀ ਗਾਰੰਟੀ ਹੈ। ਠੀਕ ਠੀਕ ਹੈ ਜੀ,
ਵਪਾਰੀਆਂ ਵਾਲਾ ਤਾਂ 16 17। ਕਿਉਂ ਐ ਆਪਾਂ ਤਾਂ ਬਿਨਾਂ ਝੱਗ ਤੋਂ 15 ਜੀ।
ਠੀਕ ਹੈ ਜੀ। ਬਾਈ ਕਹਿੰਦਾ ਠੰਡਾ ਕਰਕੇ 15 ਕਿਲੋ ਚਖਾ ਦਾਂਗੇ, ਘਰੋਂ ਲਿਜਾਣੀਆਂ ਕਿਸੇ ਨੇ ਘਰੋਂ ਲੈ ਜਿਓ।
ਹੋਰ ਜੀ ਮੱਜੀ ਸੇਠ ਜੀ, ਕੀ ਹਾਲ ਆ ਜੀ? ਠੀਕ ਹੋ ਜੀ? ਹੋਰ ਚਾਹ ਪਈ?
ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਤੁਹਾਨੂੰ ਮੌੜ ਮੰਡੀ ਦੇ ਨਗੀਨੇ ਹੋਰ ਦਿਖਾਉਣੇ ਆ।
ਦੋਸਤੋ ਅੱਜ ਇੱਕ ਝੋਟੀ ਦੇ ਬਾਈ ਹੋਰੀ ਲੱਗ ਰਹੇ ਨੇ ਮੰਡੀ ਤੇ ਪੈਰ ਬਣਾਉਣਾ ਪਈ ਆ, ਬਣਾਈ ਗੱਲ ਜਮਾ।
ਨੰਬਰ ਦਵਾ ਦੇ ਬਾਈਆਂ ਦਾ ਜੀ।
ਤੇ ਦੋਸਤੋ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ, ਮੰਡੀ ਦੇ ਪੈਰ ਪੂਰ ਬਣਵਾਉਣੇ ਹੁਣ ਸਿੰਗ ਸੁੰਗ ਵੀ ਬਣਾ ਦੇਣੇ ਬਾਈ।
ਹਾਂ ਬਾਈ, ਹਾਂ ਹਾਂ ਹਾਂ।
ਹੋਰਾਂ ਨੂੰ ਆ ਜਾਓ ਫਿਰ। ਪਹਿਲਾਂ ਦਾ ਨਾਮ ਦੱਸੋ, ਤੇਰਾ ਨਾਮ ਦੱਸ।
ਕਾਲਾ ਖਾਨ ਜੀ।
ਤੇਰਾ ਬਾਈ ਕੀ ਨਾਮ ਆ?
ਸੋਨੀ ਖਾਨ। ਸੋਨੀ ਖਾਨ।
ਪਿੰਡ ਕਿਹੜਾ ਤੁਹਾਡਾ?
ਕਰਾਂਗਣਾ। ਕਰਾਂਗਣਾ।
ਕਰਾਂਗਣਾ। ਹਰੇਕ ਮੰਡੀ ਜਾਂਦੇ ਹੋ?
ਹਾਂ, ਇੱਥੇ ਜਾਂ ਮਾਨਸਾ, ਮਾਨਸਾ ਮੰਡੀ ਆਪਣੀ।
ਹੁਣ ਲਾ ਦਈਏ ਜਾਣ ਤੁਹਾਨੂੰ ਹੈਂ?
ਲਾ ਦਿਓ ਜੀ, ਲਾ ਦਿਓ।
ਆਪਣੇ ਸਿੰਗ ਸੁੰਗ ਵੀ ਬਣਾ ਦਿੰਦੇ ਹੋ?
ਸਾਰਾ ਕੁਝ ਜਾਣਦੇ ਹਾਂ।
ਆ ਨੰਬਰ ਬੋਲ ਤੇਰਾ ਫਿਰ,
ਉਹ ਫਟਾਫਟ ਉਹ ਨੰਬਰ ਕੱਢਣਾ ਪਊਗਾ।
ਕੱਢਣਾ ਪਊ ਫੋਨ ਚੋਂ, ਕੱਢ ਲਾ ਕੋਈ ਨਾ। ਦੋਸਤੋ ਬਾਈ ਹੋਰੀ ਨੌ ਬਣਾਉਂਦੇ ਨੇ, ਜਿਹੜੇ ਆ ਨੰਬਰ ਆ ਉਹਨਾਂ ਦਾ ਡਾਇਰੀ ਤੋਂ ਪੜ੍ਹ ਕੇ ਮੈਂ ਬੋਲ ਦਿੰਦਾ, ਬਾਈ ਹੋਰਾਂ ਨਾਲ ਕਨੈਕਟ ਕਰ ਲਿਆ ਕਰੋ। ਕਿਸੇ ਵੀ ਮੰਡੀ ਤੇ ਕਿਸੇ ਵੀ ਜਾਨਵਰ ਦੇ ਸਿੰਗ ਨੌ ਜਾਂ ਘੋੜੀਆਂ ਦੇ ਬਣਵਾਉਣੇ ਹੋਣ ਬਾਈ ਨਾਲ ਸੰਪਰਕ ਕਰ ਲਿਓ ਦੋਸਤੋ। 70877 58717, 70877 58717। ਦੋਸਤੋ ਰੇਟ ਏਰੀਏ ਦੇ ਹਿਸਾਬ ਨਾਲ ਲੈ ਲਿਆ ਕਰਨਗੇ, ਬਾਕੀ ਤਕਰੀਬਨ ਤਕਰੀਬਨ ਤੁਹਾਨੂੰ ਹਰੇਕ ਮੰਡੀ ਦੇ ਵਿੱਚ ਮਿਲਿਆ ਕਰਨਗੇ ਬਾਈ ਹੋਰੀ।
ਦੇਸ ਰਾਜਾ ਨਾਮ।
ਚੈਨਲ ਕਿਹੜਾ?
ਬਾਕੀ ਦੋਸਤੋ ਚਾਲ ਵੀ ਪਾ ਦਿੰਦੇ ਨੇ ਘੋੜੀਆਂ ਦੀ। ਬਾਕੀ ਆ ਲਾਣੇਦਾਰ ਹੋਰੀ ਬੈਠੇ ਨੇ, ਦੱਸ ਦੇਣਗੇ ਗੱਲਬਾਤ ਸਾਰੀ। ਪਿੰਡ ਕਿਹੜਾ ਲਾਣੇਦਾਰ ਆ?
ਪਿੰਡ ਆਪਣਾ ਮੈਂ ਮੌੜ ਮੰਡੀ ਰਹਿਣਾ ਜੀ।
ਅੱਛਾ, ਘੋੜੀਆਂ ਦੀ ਚਾਲ ਚੂਲ ਵੀ ਪਾ ਦੇਣਾ, ਪੈਰ ਪੂਰ ਬਣਾ ਦੇਣਾ, ਸਿੰਗ ਸੁੰਗ ਬਣਾ ਦੇਣਾ ਜਾਨਵਰਾਂ ਦੇ ਮੰਡੀਆਂ ਤੇ।
ਹਾਂ ਹਾਂ, ਸਾਰਾ ਕੁਝ ਕਰ ਹਾਂ ਹਾਂ।
ਘੋੜੀਆਂ ਘੋੜੀਆਂ ਦੇ ਨਾਮ ਬਣਾਉਂਦਾ ਪੂਰੇ। ਇਹਦਾ 1.25 ਮੰਗ।
ਮੌੜ ਮੰਡੀ ਦੀ ਇੱਕ ਝੋਟੀ ਹੋਰ ਦਿਖਾਉਣਾ ਦੋਸਤੋ, ਜ਼ਬਰਦਸਤ ਤੁਹਾਨੂੰ ਸਿੰਗ ਜ਼ਰੂਰ ਖੁੱਲ੍ਹਾ, ਬਾਕੀ ਕੱਦ ਕਾਠ ਦੀ ਚੰਗੀ ਆ ਤੇ ਹਵਾਨੇ ਦੀ ਜੱਜਮੈਂਟ ਦੋਸਤੋ ਤੁਸੀਂ ਕਰ ਲਿਓ ਜਦੋਂ ਚੱਲੂਗੀ ਝੋਟੀ। ਥਣ ਥੁਣ ਚੰਗਾ ਲੱਗਿਆ, ਵਧੀਆ ਮੋਟਾ ਦੁੱਧ ਵਾਲਾ। ਬਾਈ ਇਧਰ ਦੀ ਕਮਾਲ ਆ ਬਾਈ। ਬਾਕੀ ਕੱਦ ਕਾਠ ਬਹੁਤ ਆ ਦੋਸਤੋ, ਬੇਲ ਬੂਲ ਬਹੁਤ ਆ ਝੋਟੀ ਦੀ ਤੇ ਥਣ ਥੁਣ ਚੰਗਾ ਲੱਗਿਆ ਤੇ ਲੇਵਾ ਬਹੁਤ ਆ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛ ਲਾਂਗੇ ਆਪਾਂ ਚੱਲ ਕੇ। ਤੇ ਬਾਕੀ ਇੱਧਰ ਤੋਂ ਦਿਖਾ ਦੇਣਾ ਹਵਾਨਾ ਤੁਹਾਨੂੰ ਇੱਕ ਵਾਰੀ। ਤੇ ਬਾਕੀ ਦੋਸਤੋ ਬਾਈ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਆ, ਪਿੰਡ ਕਿਹੜਾ ਜੀ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ, ਕਿੰਨਵੇਂ ਸੂਏ ਆ ਬਾਈ ਝੋਟੀ ਜਿਹੜੀ ਦਿਖਾਈ ਆਪਾਂ?
ਸਤਿ ਸ੍ਰੀ ਅਕਾਲ। ਬਲਕਰਨ ਸਿੰਘ ਮੈਂ ਸਰਪੰਚ। ਇਹ ਬਠਿੰਡੇ ਜੀ। ਇਹ ਦੂਜੇ ਸੂਏ ਹੈ, ਦੂਜੇ ਸੂਏ।
ਸਿੰਗਾਂ ਤੋਂ ਤੀਜੇ ਲੱਗਦੀ ਆ।
ਨਹੀਂ ਨਹੀਂ, ਦੂਜੇ ਹੀ ਆ, ਪਹਿਲਾਂ ਆਪਣੇ ਘਰ ਦਾ ਹੀ ਆ ਮਾਲ ਸਾਰਾ।
ਅੱਛਾ, ਘਰ ਦੀ ਰਵਾ ਬਾਈ।
ਹਾਂ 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 ਹਾਂ।
ਕਿੰਨਾ ਕੁ ਦੁੱਧ ਕੱਢੂਗੀ?
ਦੁੱਧ ਇਹ ਪਹਿਲੇ ਸੂਏ 13 ਦਿੱਤਾ ਸੀ, ਹੁਣ 15 ਕਿਲੋ ਤਿਆਰ ਆ ਬਈ। ਚੋ ਕੇ ਘਰੇ 16 17 ਕਿਲੋ ਦੁੱਧ ਦੇ ਦੂ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਹੋ ਗਿਆ 8-9 ਦਿਨ, ਮਗਰ ਕੱਟਿਆ ਟੀਕੇ ਦੀ।
ਅੱਛਾ, ਉਹ ਤਾਂ ਨਹੀਂ ਪਤਾ ਬਾਈ ਕਿਹੜੇ ਸੀਮਨ ਦੀ ਆ?
ਉਹ ਨਹੀਂ ਯਾਰ ਅਸੀਂ ਖਿਆਲ ਕਰਿਆ।
ਅੱਛਾ, ਟੀਕੇ ਦਾ ਨਹੀਂ ਪਤਾ ਕਿਹੜੇ ਟੀਕੇ ਦਾ, ਉੱਦਾਂ ਕੱਟੀ ਆ।
ਟੀਕੇ ਦਾ ਨਹੀਂ ਪਤਾ। ਹਾਂ, ਟੀਕੇ ਦੀ ਕੱਟੀ ਹੈਗੀ।
ਦੁੱਧ ਹੁਣ 15 ਤਿਆਰ ਆ। ਘਰੋਂ ਵੀ ਚਵਾ ਦੋਗੇ ਬਾਈ?
15, ਹਾਂ ਹਾਂ, ਘਰੋਂ ਚਬਾ ਕੇ ਦੇ ਦਿਆਂਗੇ ਅੱਜ ਤੋਂ 10 ਦਿਨਾਂ ਨੂੰ 16 ਕਿਲੋ ਦੁੱਧ।
ਅੱਛਾ ਜੀ, 16 ਕਿਲੋ ਚਵਾ ਕੇ ਦੇ ਦੋਗੇ।
ਹਾਂ ਹਾਂ।
ਨੰਬਰ ਬੋਲ ਦਿਓ ਬਾਈ।
94659 49364।
ਹਾਂਜੀ, ਰੇਟ ਬਾਈ ਇਹਦਾ ਫਿਕਸ ਰੇਟ ਹੀ ਦੱਸ ਦੀ ਜਿੰਨੇ ਦੇਣੀ, ਜਿੰਨੇ ਦੇਣੀ ਆ।
ਰੇਟ 1.10 ਦੀ ਦੇਵਾਂਗੇ, 1.10।
ਲੱਖ ਲੁੱਖ ਦੀ ਹੋ ਜੂਗੀ ਬਾਈ?
ਕੋਈ ਨਹੀਂ, ਮੌਕਾ ਦੇਖਿਆ ਜਾਊ ਤਾਂ।
ਠੀਕ ਹੈ ਜੀ। ਬਾਕੀ ਦੋਸਤੋ ਨੰਬਰ ਵੀਡੀਓ ਦੇ ਵਿੱਚ ਹੀ ਬਾਈ ਹੋਰਾਂ ਦਾ ਲਾ ਦੂੰਗਾ ਮੈਂ। ਬਾਕੀ ਮੌਕੇ ਤੇ ਗੱਲਬਾਤ ਕਰਕੇ ਬਾਈ ਨਾਲ ਤੁਸੀਂ ਜਾਨਵਰ ਖਰੀਦ ਲਓ। ਘਰ ਦੀ ਝੋਟੀ ਆ ਦੋਸਤੋ, ਕੱਦ ਵਿੱਡ ਬਹੁਤ ਆ ਝੋਟੀ ਦਾ ਤੇ ਥਣ ਥੁਣ ਵੀ ਦੋਸਤੋ ਚੰਗਾ ਲੱਗਿਆ ਵਧੀਆ। ਤੇ ਬਾਕੀ 14-15 ਕਿਲੋ ਦੁੱਧ ਦਾ ਰਿਕਾਰਡ ਆ ਬਾਈ ਕਹਿੰਦਾ।
ਮਾਂ ਮੈਨੂੰ ਇਹਦੀ ਸਾਰਾ ਕੁਝ ਘਰੇ ਹੀ ਆ।
5-7 ਦਿਨਾਂ ਨੂੰ ਜੇ ਕੋਈ ਬਾਈ ਸਾਈ ਕਰਦਾ ਤਾਂ 15-16 ਵੀ ਚਵਾ ਦਾਂਗੇ।
14 ਦੀ ਤਿਆਰੀ ਆ।
ਦੋਸਤੋ ਦਰਮਿਆਨੇ ਕੱਦ ਕਾਠ 'ਚ ਝੋਟੀ ਦਿਖਾਉਣੇ ਆ ਤੁਹਾਨੂੰ। ਥਣ ਲੇਵੇ ਦੀ ਬਿਲਕੁਲ ਪੂਰੀ ਚੰਗੀ ਆ, ਥੱਲਿਓਂ ਥਣ ਥੁਣ ਚੰਗਾ ਲੱਗਿਆ ਦੋਸਤੋ, ਲੇਵਾ ਬਹੁਤ ਆ ਝੋਟੀ ਨੂੰ, ਜਿਵੇਂ ਕੱਦ ਕਾਠ ਦਰਮਿਆਨਾ। ਚਲਾਈ ਚਲਾਈ ਬਾਈ, ਲੇਵਾ ਲੂਵਾ ਦੇਖ ਸਕਦੇ ਹੋ ਦੋਸਤੋ।
ਦੁੱਧ ਕੱਢ ਦੂ 14 ਕਿਲੋ ਹੀ, ਜਮ ਝੂਠ ਨਹੀਂ ਹੈਗਾ। ਵਾਹ, ਫਿਰ ਦੁੱਧ ਕੱਢ ਦੂ, ਮਾੜੀ ਨਹੀਂ ਹੈਗੀ ਮੈਂ।
ਮੋੜ ਲਾ ਮੋੜ ਲਾ, ਹੌਲੀ ਤੋਰੀ ਮਾੜੀ ਜਿਹੀ। ਲੈ ਚੱਲ ਐਨ ਲੈ ਚੱਲ, ਬੰਦ ਕੋਈ ਨਹੀਂ, ਇੱਥੇ ਹੀ ਦਿਖਾ ਦਾਂਗੇ ਆਪਾਂ। ਦੋਸਤੋ ਥਣ ਥੁਣ ਦੇਖ ਸਕਦੇ ਹੋ, ਲੇਵਾ ਲੂਵਾ ਦੇਖ ਸਕਦੇ ਹੋ ਦੋਸਤੋ, ਝੋਟੀ ਦਾ ਐਨ ਇੱਕ ਨੰਬਰ ਹੈ ਪੂਰਾ ਜਮਾ। ਥਣ ਥੁਣ ਐ ਲੱਗੇ ਨੇ ਮੁੱਠੀ ਦੀ ਚਵਾਈ ਵਾਲੇ, ਮੂੰਹ ਮੱਥਾ ਦੇਖ ਸਕਦੇ ਹੋ। ਤੇ ਬਾਕੀ ਦੋਸਤੋ ਅਗਲੀ ਗੱਲਬਾਤ ਬਾਈ ਹੋਰਾਂ ਨਾਲ ਕਰਾ ਦੇਣੇ ਤੁਹਾਡੀ, ਕੀ ਗੱਲਬਾਤ ਆ ਡਿਟੇਲ ਸਾਰੀ ਪੁੱਛ ਲਾਂਗੇ। ਇੱਧਰਲੇ ਪਾਸੇ ਆ ਗਏ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਆ, ਪਿੰਡ ਕਿਹੜਾ ਬਾਈ, ਵਪਾਰ ਦਾ ਹੀ ਕੰਮ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂ, ਪੰਮਾ ਸਿੰਘ ਜੀ। ਮਾੜੀ। ਹਾਂ ਜੀ।
ਕਿੰਨਵੇਂ ਸੂਏ ਝੋਟੀ ਬਾਈ ਜਿਹੜੀ ਚਲਾਈ ਆ ਹੁਣ ਆਪਾਂ, ਕਿੰਨੇ ਕੁ ਦਿਨ ਹੋ ਗਏ,
ਇਹ ਤੀਜਾ ਸੂਆ ਜੀ। ਇਹਨੂੰ ਸੂਈ ਨੂੰ 7 ਦਿਨ ਹੋ ਗਏ।
ਕਿੰਨਾ ਕੁ ਦੁੱਧ ਤਿਆਰ ਹੋਊ ਬਾਈ ਹੁਣ?
ਦੁੱਧ 13 ਲੀਟਰ ਤਿਆਰ ਹੈ ਹੁਣ ਜੀ।
13 ਤਿਆਰ ਆ ਪੱਕਾ।
ਹਾਂ, ਰੇਟ 1.5 ਹੈ।
ਰੇਟ ਬਾਈ ਦਾ? ਰੇਟ ਬਾਹਲਾ ਕਰੀ ਜਾਂਦਾ, ਝੋਟੀ ਦਾ ਕੱਦ ਛੋਟਾ ਜਿਹਾ।
ਨਹੀਂ, ਦੁੱਧ ਇਹ ਨਹੀਂ ਪਤਾ ਜੀ, 15 ਲੀਟਰ ਦੀ ਮਾਰੇ ਚਬਾਈ ਚਬੂਈ ਬਹੁਤ ਜੂ।
ਮੰਦਾ ਰਾਮ ਆ ਰਿਹਾ ਕਹਿੰਦੇ
ਨਹੀਂ ਮੰਦਾ ਚੰਗੀ, ਮੈਂ ਤਾਂ ਮੰਦਾ ਨਹੀਂ ਜੀ, ਖੋਟੇ ਪਸ਼ੂ ਦੇ ਮੰਦਾ ਹੈ।
ਹੈਂ। ਅੱਛਾ, ਧਨੌਲੇ ਦਾ ਚੰਗੀਆਂ ਚੰਗੀਆਂ ਦਾ ਮੰਦਾ ਹੋ ਗਿਆ 11 ਨੂੰ।
ਹਾਂ ਹਾਂ, ਨਹੀਂ ਬਹੁਤ ਸੋਹਣਾ ਵੀਰ ਹੈ ਜੀ।
ਕਿੰਨੇ ਕੁ ਦੀ ਹੋ ਜੂ, ਕਿੰਨੇ ਦੀ ਹੋ ਜੂ ਫਿਕਸ ਰੇਟ, ਕਿੰਨੇ ਦੀ ਹੋ ਜੂ?
ਬਸ 10% ਘਟਾ ਲਾ ਜੀ, ਹੋਰ ਕੀ, ਹੋਰ ਇਹਦੇ ਬਾਹਰ ਨਹੀਂ।
ਹੈਂ ਫਿਕਸ ਰੇਟ ਦੱਸ ਦੇ, ਸਹੀ ਰੇਟ ਕਿੰਨੇ ਦੀ ਦੇਵੇਂਗਾ ਕੱਦ ਪਿੱਟ ਦੇ ਹਿਸਾਬ ਨਾਲ, ਜਾਨਵਰ ਦੇ ਹਿਸਾਬ ਨਾਲ?
ਸਹੀ ਹੈ, 95 ਤੋਂ ਘੱਟ ਨਹੀਂ ਦਿੰਦਾ ਜੀ, 95 ਤੋਂ ਘੱਟ ਨਹੀਂ ਦਿੰਦਾ।
85 ਪਚੂਸੀਆਂ ਦੀ ਹੋ ਜੂ?
ਨਹੀਂ ਨਹੀਂ ਹੁੰਦੀ, ਨਹੀਂ ਜੀ।
ਛੋਟੀ ਆ ਝੋਟੀ। ਆ ਨੰਬਰ ਬੋਲ ਦੇ ਬਾਈ ਤੇਰਾ।
95924 71893, 95924 71893।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ ਬਾਈ। ਹਾਂਜੀ, ਬਾਕੀ ਦੋਸਤੋ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਕਰ ਲਿਓ ਸੌਦਾ ਤੁਸੀਂ। ਬਾਕੀ ਝੋਟੀ ਦਾ ਲੇਵਾ ਲੂਵਾ ਥਣ ਥੁਣ ਚੰਗਾ ਲੱਗਿਆ ਦੋਸਤੋ। ਬਾਕੀ ਇੱਕ ਅੱਧੀ ਝੋਟੀ ਹੋਰ ਦਿਖਾਉਣੇ ਆ ਤੁਹਾਨੂੰ ਆਪਾਂ, ਲੰਬੀ ਚਲਾ ਦੀ ਇੱਧਰ ਨੂੰ। ਬਾਕੀ ਭਲੂਣ ਝੋਟੀ ਦਿਖਾਉਣਾ ਦੋਸਤੋ ਇੱਕ ਹੋਰ ਤੁਹਾਨੂੰ, ਉੱਚੇ ਕੱਦ ਕਾਠ ਵਾਲੀ। ਬਾ ਮੋੜ ਲਾ ਬਾਈ, ਬਾ ਬੰਦ ਲਾ ਬਾਈ। ਇਹ ਕਿੰਨਵੇਂ ਸੂਏ ਝੋਟੀ,
ਇਹ ਪਹਿਲਣ ਹੈ, ਬਲੂਣ ਕੱਟੀ ਹੈ।
ਦੰਦਾਂ 'ਚ ਕਿਵੇਂ ਆ?
ਦੰਦ ਦੇਖੇ ਨਹੀਂ, ਦੂਜੀ ਹੈ ਕਿ ਖੇਤ ਚੌਕੀ ਹੈ ਹੁਣ।
ਦੇਖਿਆ ਨਹੀਂ ਬਾਈ।
ਦੋਸਤੋ ਦੰਦ ਬਾਈ ਕਹਿੰਦਾ ਹੁਣੀ ਦੇਖ ਕੇ ਦੱਸ ਦੇਣਾ।
ਚੌਗੀ ਹੈ ਜੀ।
ਕਿੰਨੇ ਚਾਰ ਦੰਦ ਆ ਬਾਈ?
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 7 ਦਿਨ ਹੋ ਗਏ, 8 ਦਿਨ, 7 ਦਿਨ।
ਕਿੰਨਾ ਕੁ ਦੁੱਧ ਹੋਊ ਬਾਈ ਇਹ ਥੱਲੇ ਹੁਣ?
ਦੁੱਧ ਹੈਗਾ ਬਾਈ ਦਾ 9 ਲੀਟਰ ਹੁਣ।
8-9 ਕੁ ਹੋਊਗਾ ਨਾ, ਟਾਇਟ ਜਲੇਬੇ ਦੀ ਹੈ।
ਹਾਂ ਹਾਂ, ਰੇਟ 80 ਹੈ ਮੱਲਾ।
ਰੇਟ ਬਾਈ ਦਾ ਕਿੰਨੇ ਕੁ ਦੀ ਹੋ ਜੂ?
ਹੈ ਜੀ,
65 ਦੀ ਹੋ ਜੂ?
ਹੈ ਜੀ।
65 ਦੀ?
ਹਾਂ ਵੀ 35 70 ਦੀ।
70 ਦੀ? ਨੰਬਰ ਬਾਈ?
95924 71893।
ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਘੱਟ ਰੇਟ ਵਾਲਾ ਜਾਨਵਰ ਚਾਹੀਦਾ। ਬਾਕੀ ਝੋਟੀ ਚੰਗੀ ਆ ਦੋਸਤੋ।